ਹਾਂਜੀ ਕਿਸਾਨ ਭਰਾਵੋ, YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪਰਮਲ ਝੋਨੇ ਦੇ ਰੇਟਾਂ ਬਾਰੇ। ਪਿਛਲੀ ਵੀਡੀਓ 'ਚ ਆਪਾਂ ਦੱਸਿਆ ਸੀ ਜੀ ਪੰਦਰਾਂ ਸੌ ਨੌ ਝੋਨੇ ਦੇ ਰੇਟਾਂ ਬਾਰੇ ਵੀ ਕਿਹੜੀ ਮੰਡੀ 'ਚ ਕਿੰਨਾ ਰੇਟ ਰਿਹਾ, ਕਿਹੜੀ ਮੰਡੀ ਮੰਡੀ ਦੇ ਵਿੱਚ ਕਿੰਨਾ ਰੇਟ ਚੱਲ ਰਿਹਾ। ਅਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਜੀ ਦੋ ਹਜ਼ਾਰ ਤੇਈ ਦਾ, ਪਿਛਲੇ ਸਾਲ ਦਾ ਜੋ ਏ ਗ੍ਰੇਡ ਦਾ ਰੇਟ ਰੇਟ ਰਿਹਾ ਜੀ ਪਰਮਲ ਝੋਨੇ ਦਾ ਬਾਈ ਸੌ ਤਿੰਨ, ਕਾਮਨ ਰੇਟ ਰਿਹਾ ਜੀ ਇੱਕੀ ਸੌ ਤਰਾਸੀ। ਇਸ ਤੋਂ ਬਾਅਦ ਜੀ ਦੋ ਹਜ਼ਾਰ ਚੌਵੀ ਦਾ ਰੇਟ ਹੋਣ ਵਾਲਾ ਜੀ ਏ ਗ੍ਰੇਡ ਝੋਨੇ ਦਾ ਤੇਈ ਸੌ ਵੀਹ ਰੁਪਈਏ, ਕਾਮਨ ਰੇਟ ਰਹਿਣ ਵਾਲਾ ਜੀ ਤੇਈ ਸੌ ਰੁਪਈਏ, ਜੋ ਪ੍ਰਤੀ ਕੁਇੰਟਲ ਸਰਕਾਰ ਵੱਲੋਂ ਇੱਕ ਸੌ ਸਤਾਰਾਂ ਰੁਪਈਏ ਵਾਧਾ ਕੀਤਾ ਗਿਆ ਜੀ। ਇਸ ਵਾਰ ਪਰਮਲ ਝੋਨਾ ਵੀ ਬਾਸਮਤੀ ਦੇ ਬਰਾਬਰ ਹੀ ਚੱਲ ਰਿਹਾ ਹੈ। ਜਿਨ੍ਹਾਂ ਵੀ ਕਿਸਾਨ ਭਰਾਵਾਂ ਨੇ ਬਾਸਮਤੀ ਝੋਨਾ ਵੱਢ ਲਿਆ ਹੈ ਜਾਂ ਵੱਢਣ ਵਾਲਾ ਹੈ, ਉਹ ਆਪਣੇ ਝੋਨੇ ਨੂੰ ਸਟੋਰ ਕਰਕੇ ਰੱਖ ਲਓ ਭਰਾਵੋ, ਕਿਉਂਕਿ ਬਾਸਮਤੀ ਦੇ ਰੇਟ ਹੋਰ ਉੱਪਰ ਜਾਣਗੇ ਹਲੇ। ਇਸ ਕਰਕੇ ਆਪਣੇ ਝੋਨੇ ਸਟੋਰ ਕਰਕੇ ਰੱਖ ਲਓ ਤਾਂ ਜੋ ਚੰਗਾ ਮੁਨਾਫਾ ਲਿਆ ਜਾ ਸਕੇ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ ਜੀ, ਧੰਨਵਾਦ।